ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਰਣਬੀਰ ਕਾਲਜ ਵਿਖੇ ਉਹਨਾਂ ਦੇ ਜੀਵਨ ਨਾਲ ਸੰਬੰਧਿਤ ਇੱਕ ਲਾਈਟ ਸ਼ੋਅ ਦਿਖਾਇਆ ਗਿਆ ਤੇ ਸਾਨੂੰ ਇਸ ਇਸ ਤੋਂ ਦੇਖ ਕੇ ਇਹ ਪ੍ਰੇਰਨਾ ਮਿਲਦੀ ਹੈ ਕਿ ਸਾਨੂੰ ਸ਼੍ਰੀ ਗੁਰੂ ਤੇਗ ਬਹਾਦਰ ਜੀ ਵਾਂਗ ਨਿਡਰ ਨਿਡਰ ਹੋਣਾ ਚਾਹੀਦਾ ਹੈ ਤੇ ਉਹਨਾਂ ਦੇ ਦੱਸੇ ਹੋਏ ਕਦਮਾਂ ਤੇ ਚੱਲਣਾ ਚਾਹੀਦਾ ਹੈ। ਧੰਨਵਾਦ।
ਹਾਂਜੀ ਮੈਮ।
ਮੇਰਾ ਨਾਮ ਸੁਨੀਤਾ ਰਾਣੀ ਹੈ ਔਰ ਮੈਂ as a English lecturer S O E school Chhajli ਵਿਖੇ ਸੇਵਾ ਨਿਭਾ ਰਹੀ ਹਾਂ। ਅੱਜ ਇੱਥੇ ਪੰਜਾਬ ਸਰਕਾਰ ਵੱਲੋਂ ਜੋ light and sound show the arrangement ਸਰਕਾਰ ਵੱਲੋਂ ਕੀਤਾ ਗਿਆ ਹੈ, ਬਹੁਤ ਹੀ ਵਧੀਆ ਪ੍ਰੋਗਰਾਮ ਸੀ। ਬੱਚਿਆਂ ਲਈ ਸੱਚਮੁੱਚ ਇਹ ਇੱਕ ਬਹੁਤ ਵਧੀਆ ਉਪਰਾਲਾ ਸੀ। ਸਾਨੂੰ ਵੀ ਬਹੁਤ ਸਾਰੇ ਇੱਦਾਂ ਦੀਆਂ ਚੀਜ਼ਾਂ ਸੀ ਜਿਨ੍ਹਾਂ ਬਾਰੇ ਮਤਲਬ ਕਿ ਨਹੀਂ ਪਤਾ ਸੀ, ਪਰ ਇੱਥੇ ਆ ਕੇ ਬਹੁਤ ਸਾਰੀਆਂ ਚੀਜ਼ਾਂ ਦਾ ਪਤਾ ਲੱਗਿਆ ਤੇ ਬਹੁਤ ਹੀ ਜ਼ਿਆਦਾ ਵਧੀਆ ਉਪਰਾਲਾ ਜੋ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ। ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ, ਜੋ ਕਿ ਸੱਚਮੁੱਚ ਸਾਡੇ ਇਤਿਹਾਸ ਦੇ ਵਿੱਚ ਲਾਸਾਨੀ ਸ਼ਹੀਦੀ ਮੰਨੀ ਜਾਂਦੀ ਹੈ, ਉਸ ਬਾਰੇ ਮਤਲਬ ਕਿ ਅਸੀਂ ਜਿੰਨਾ ਕੋਟੀ ਕੋਟੀ ਪ੍ਰਣਾਮ ਕਰੀਏ, ਬਹੁਤ ਹੀ ਜ਼ਿਆਦਾ ਉਹਦੇ ਲਈ ਕੁਝ ਕਿਹਾ ਹੀ ਨਹੀਂ ਜਾ ਸਕਦਾ। ਸੋ ਪੰਜਾਬ ਸਰਕਾਰ ਦੇ ਇਸ ਲਈ ਅਸੀਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਜੋ ਬੱਚਿਆਂ ਲਈ ਇੰਨਾ ਵਧੀਆ ਉਪਰਾਲਾ ਕੀਤਾ।
बहुत अच्छा उपराला है पंजाब सरकार का। बहुत खुशी हुई यहाँ आकर, इस प्रोग्राम को देखकर। मुझे लगता है कि हमें भी इतनी जानकारी पहले नहीं थी जितना कि अब पता चला है। बहुत ही अच्छा प्रोग्राम था, सबने बहुत इंजॉय किया। हमें अपने इतिहास के बारे में पता चला, हमारे बच्चों ने भी, उन्हें भी बहुत खुशी हुई। मुझे लगता है इससे अच्छा प्रोग्राम आज तक हमने पहले कभी भी नहीं देखा हुआ। हम एक बार फिर से पंजाब सरकार का बहुत बहुत धन्यवाद करते हैं जिनके प्रयत्न से हम इस अपने इतिहास के बारे में इतना जान पाए। धन्यवाद।
ਦਿੰਦੇ ਹੋਏ ਉਹਨਾਂ ਦਾ ਬਹੁਤ ਬਹੁਤ ਧੰਨਵਾਦ
ਦੀ ਪ੍ਰੇਰਨਾ ਮਿਲਦੀ ਹੈ ਤੁਸੀਂ ਇਸ ਤਰੀਕੇ ਦੇ ਪ੍ਰੋਗਰਾਮ।
ਅੱਜ ਅ, ਸੰਗਰੂਰ ਦੇ ਵਿਖੇ ਰਣ- ਰਣਬੀਰ ਕਾਲਜ ਗਰਾਊਂਡ ਦੇ ਵਿੱਚ ਹੁਣੇ ਜਸਟ ਜਿਹੜਾ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਹੋ ਕੇ ਹਟਿਆ ਐਂਡ ਇਹਦੇ ਵਿੱਚ ਮੈਂ ਤਾਂ ਹੈਰਾਨ ਹੋ ਗਿਆ ਕਿ ਇੰਨਾ ਵੱਧ ਚੜ੍ਹ ਕੇ ਲੋਕਾਂ ਦੀ ਗਿਣਤੀ ਜਿਹੜੀ ਹੈ, ਖਾਸ ਤੌਰ ਤੇ ਬੱਚੇ ਜਿਹੜੇ ਨੇ, ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਆਏ ਨੇ।
ਕਰਦੇ ਹਾਂ ਤੇ ਸਮੁੱਚੀ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਇਸ ਪ੍ਰੋਗਰਾਮ ਨੂੰ ਸਹਿਯੋਗ ਦਿੰਦੇ ਹੋਏ ਸ਼ਰਧਾ ਤੇ ਸਤਿਕਾਰ ਨਾਲ ਇਸ ਪ੍ਰੋਗਰਾਮ ਨੂੰ ਵੇਖਣ ਆਈ ਸੰਗਤਾਂ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਚੰਗਾ ਲੱਗਾ ਕਿ ਅਪ- ਸਾਨੂੰ ਆਪਣੇ ਵਿਰਸੇ ਬਾਰੇ, ਸਾਨੂੰ ਆਪਣੇ ਇਤਿਹਾਸ ਬਾਰੇ, ਜਿਹੜੀ ਸ਼ਹੀਦੀਆਂ ਜਿਹੜੀਆਂ ਨੇ ਗੁਰੂਆਂ ਨੇ ਦਿੱਤੀਆਂ ਨੇ, ਸਿੱਖ ਗੁਰੂਆਂ ਨੇ ਦਿੱਤੀਆਂ ਨੇ, ਉਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਮਨ ਜਿਹੜਾ ਨਾ ਇੱਕਦਮ ਜਿਹੜਾ ਭਰ ਆਇਆ ਕਿਉਂਕਿ ਇੰਨੀ ਵਧੀਆ ਪੇਸ਼ਕਾਰੀ ਸੀ। ਮੇਰੇ ਇਹੀ ਸ਼ਬਦ ਨੇ ਜੀ।
ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੇ ਅਰੇਂਜਮੈਂਟ?
ਨਹੀਂ, ਪ੍ਰਸ਼ਾਸਨ ਵੱਲੋਂ ਪੂਰੇ ਜਿਹੜੇ ਪ੍ਰਬੰਧ ਕੀਤੇ ਗਏ ਸੀਗੇ, ਅ, ਹਰ ਤਰ੍ਹਾਂ ਦੇ ਦੇਖੋ ਬੈਰੀਕੇਡਿੰਗ ਹੋ ਗਈ, ਸੁਰੱਖਿਆ ਹੋ ਗਈ, ਜਿਹੜੀ ਮੈਟਿੰਗ ਹੋ ਗਈ, ਪਲੱਸ ਜਿਹੜਾ ਪਾਣੀ ਦਾ ਵੀ ਪੂਰਾ ਪ੍ਰਬੰਧ ਸੀਗਾ ਐਂਡ ਪ੍ਰਬੰਧ ਬੜੇ ਵਧੀਆ, ਈਵਨ ਟਾਇਲਟਸ ਵੀ ਜਿਹੜੇ ਸੀ ਉਹ ਲਵਾਏ ਗਏ ਨੇ ਤੇ ਵਧੀਆ ਪ੍ਰਬੰਧ ਸੀਗੇ। ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਨੇ ਆ ਕੇ ਆਪਣੇ ਇਤਿਹਾਸ ਦੇ ਨਾਲ, ਆਪਣੇ ਵਿਰਸੇ ਦੇ ਨਾਲ ਮੁੜ ਜਿਹੜਾ ਹੈ ਅ, ਜੋੜ ਬਣਾਇਆ। ਧੰਨਵਾਦ।
ਸੰਗਤਾਂ ਆ ਚੁੱਕੀਆਂ ਨੇ,
ਹਾਂਜੀ ਸਰ, ਕੀ ਨਾਮ ਆ ਤੁਹਾਡਾ ਜੀ?
ਜਸਪਾਲ ਸਿੰਘ ਜੀ।
ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜਾ ਪ੍ਰੋਗਰਾਮ ਆ, ਇਹ ਪ੍ਰੋਗਰਾਮ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ।
ਪ੍ਰੋਗਰਾਮ ਸਰ ਬੱਚਿਆਂ ਨੂੰ ਬਹੁਤ ਸਿੱਖਿਆਦਾਇਕ ਹੈ ਇਹ।
ਸਕੂਲਾਂ ਤੋਂ ਬਹੁਤ ਸਾਰੇ ਬੱਚੇ ਆ ਚੁੱਕੇ ਨੇ।
ਪੰਜਾਬ ਸਰਕਾਰ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ, ਸਾਨੂੰ ਸਾਰੇ ਸਿੱਖ ਇਤਿਹਾਸ ਨਾਲ ਜੋੜ ਰਹੀ ਹੈ ਤੇ ਗੁਰੂ ਤੇਗ ਬਹਾਦਰ ਦੀ ਜਿਹੜੀ ਲਾਸਾਨੀ ਸ਼ਹਾਦਤ ਆ, ਉਹ ਹਰ ਇੱਕ ਵਿਅਕਤੀ ਤੱਕ ਪਹੁੰਚਣੀ ਚਾਹੀਦੀ ਹੈ।
ਸਾਰਿਆਂ ਨੂੰ ਇੱਕ ਬੇਨਤੀ ਹੈ ਕਿ ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਹੈ। ਜਿਸ ਕਿਸੇ ਨੂੰ ਵੀ ਪਿਆਸ ਲੱਗੇ, ਪੀਣ ਵਾਲੇ ਪਾਣੀ ਦੀ ਜ਼ਰੂਰਤ ਪਵੇ, ਉਹ ਆਪਣੀ ਬੋਟਲ ਉੱਥੋਂ ਲੈ ਸਕਦਾ।
ਇਸ ਪ੍ਰੋਗਰਾਮ ਰਾਹੀਂ ਬਹੁਤ ਵੱਡਾ ਫਾਇਦਾ ਹੋਏਗਾ ਵਿਦਿਆਰਥੀਆਂ ਨੂੰ, ਉਹਨਾਂ ਦੀ ਪੜ੍ਹਾਈ ਦੇ ਵਿੱਚ ਵੀ ਫਾਇਦਾ ਹੋਏਗਾ, ਪਬਲਿਕ ਨੂੰ ਵੀ ਇਹ
ਪਰ ਨਾਲ ਹੀ ਇੱਕ ਜ਼ਰੂਰੀ
ਇਹ ਹੈ ਕਿ ਬੋਤਲਾਂ ਪਾਣੀ ਦੀਆਂ ਖਾਲੀ ਇੱਧਰ ਉੱਧਰ ਨਾ ਸੁੱਟੀਆਂ ਜਾਣ।
ਫਾਇਦਾ ਹੋਏਗਾ ਕਿ ਕਿਸ ਤਰ੍ਹਾਂ ਗੁਰੂ ਸਾਹਿਬ ਨੇ ਸਾਡੇ ਲਈ ਜਿਹੜੇ ਕੁਰਬਾਨੀਆਂ ਕੀਤੀਆਂ ਨੇ, ਕਿਸ ਤਰ੍ਹਾਂ ਧਰਮ ਨੂੰ ਬਚਾਇਆ ਹੈਗਾ ਅਤੇ ਕਿਸ ਤਰ੍ਹਾਂ ਇੱਕ ਮਤਲਬ ਕਿ ਸਾਡੀ ਕੌਮ ਦੇ ਵਿੱਚ ਇੱਕ ਨਵਾਂ ਜੋਸ਼ ਪੈਦਾ ਕੀਤਾ ਗਾ ਅਤੇ ਬਲੀਦਾਨ ਦਿੱਤਾ ਹੈਗਾ, ਅਤੇ ਉਹਨਾਂ ਦੇ ਬਲੀਦਾਨ ਨੂੰ ਅਸੀਂ ਬੜੇ ਜ਼ੋਰ ਸ਼ੋਰ ਨਾਲ ਪੰਜਾਬ ਸਰਕਾਰ ਦੇ ਜਿਹੜੇ ਪ੍ਰੋਗਰਾਮ ਆ ਉਹਦੇ ਅਨੁਸਾਰ ਸਾਢੇ ਤਿੰਨ ਸੌ ਸਾਲਾ ਮਨਾ ਰਹੇ ਜੀ।
ਉਹਨਾਂ ਵਾਸਤੇ ਜਗ੍ਹਾ ਜਗ੍ਹਾ ਡਸਟਬਿਨ ਵੀ ਰੱਖੇ ਗਏ ਨੇ, ਜਾਂ ਫਿਰ ਪਾਣੀ ਦੀ ਬੋਤਲ ਪੀ ਕੇ ਆਪਣੇ ਕੋਲ ਹੀ ਰੱਖ ਲਈ ਜਾਏ ਤੇ ਜਾਂ ਫਿਰ ਉਸ ਨੂੰ ਡਸਟਬਿਨ 'ਚ ਪਾ ਦਿੱਤਾ ਜਾਵੇ। ਕਿਰਪਾ ਕਰਕੇ ਉਹਨਾਂ ਨੂੰ ਇੱਧਰ ਉੱਧਰ ਨਾ ਖਿਲਾਰਿਆ ਜਾਵੇ, ਕਿਉਂਕਿ ਉਹ ਪੈਰਾਂ ਵਿੱਚ ਆਉਂਦੀਆਂ ਨੇ ਤੇ ਕਿਸੇ ਦੇ ਗਿਰਨ ਦਾ ਖਤਰਾ ਵੀ।
ਠੀਕ ਹੈ, ਬਸ ਬਸ। ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਅਹ ਇਹ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜਾਣਕਾਰੀ, ਉਹਨਾਂ ਦੇ ਜੀਵਨ ਬਾਰੇ, ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਜਿਹੜੀ ਇਹ ਜਾਣਕਾਰੀ ਸੀ ਇਹ ਹੁਣ ਦਿੱਤੀ ਜਾ ਰਹੀ ਹੈ? ਪਹਿਲਾਂ ਇਤਿਹਾਸ ਬਾਰੇ ਇੰਨੀ ਜਾਣਕਾਰੀ ਨਹੀਂ ਸੀ ਨੌਜਵਾਨਾਂ ਨੂੰ।
ਸਰ, ਮੇਰਾ ਸੋਚਣਾ ਇਹ ਹੈ ਕਿ ਇੱਥੇ ਜਿਵੇਂ ਕਾਲਜ ਦੇ ਬੱਚੇ, ਸਕੂਲ ਦੇ ਬੱਚੇ ਵੀ ਬੁਲਾਏ ਗਏ ਆ। ਅੱਜ ਕੱਲ੍ਹ ਜਿਵੇਂ ਬੁੱਕਾਂ ਦੇ ਵਿੱਚ ਅਤੇ ਆਪਣਾ ਜਿਹੜਾ ਇਤਿਹਾਸ ਸੀਗਾ, ਉਹਨੂੰ ਬਹੁਤ ਨਜ਼ਰ ਨਜ਼ਰ ਆਪਣਾ ਨਜ਼ਰ ਅੰਦਾਜ਼ ਕੀਤਾ ਜਾ ਰਿਹਾ ਜੀ, ਹੈ ਨਾ ਜੀ। ਤਾਂ ਕਰਕੇ ਉਸ ਇਹ ਪ੍ਰੋਗਰਾਮ ਦੇ ਥਰੂ ਕੀ ਹੈ, ਸਭ ਨੂੰ ਪਤਾ ਲੱਗੇਗਾ ਕਿ ਆਪਣਾ ਇਤਿਹਾਸ ਕੀ ਸੀਗਾ। ਤਾਂ ਕਰਕੇ ਬਹੁਤ ਵਧੀਆ ਉਪਰਾਲਾ ਜੀ ਮੇਰੇ ਅਕੋਰਡਿੰਗ ਤਾਂ ਜੀ ਇਹ।
ਲੱਗਦਾ ਕਿ ਵਧੀਆ ਜਾਣਕਾਰੀ ਬੱਚਿਆਂ ਨੂੰ ਮਿਲੂਗੀ, ਜਿਹੜੇ ਬੱਚਿਆਂ ਨੂੰ ਨਹੀਂ ਪਤਾ ਸੀ ਹੁਣ ਤੱਕ ਗੁਰੂਆਂ ਨੇ ਸਾਡੇ ਲਈ ਕੀ ਕੀ ਕੀਤਾ, ਕਿਵੇਂ ਸ਼ਹੀਦੀਆਂ ਦਿੱਤੀਆਂ।
ਹਾਂਜੀ ਹਾਂਜੀ ਹਾਂਜੀ
ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਬੱਚੇ ਜਿਵੇਂ ਅੱਜ ਕੱਲ੍ਹ ਨਹੀਂ ਨਾ ਹੀ ਹੈ ਨਾ ਜੀ ਧਰਮ ਦੇ ਨਾਲ ਕੋਈ ਰੱਖਦੇ ਆ, ਨਾ ਇਤਿਹਾਸ ਪੜ੍ਹਨਾ ਚਾਹੁੰਦੇ ਆ। ਅਤੇ ਅੱਜ ਕੱਲ੍ਹ ਕੋਈ ਆਪਾਂ ਨੂੰ ਜਿਹੜੇ ਵੱਡੇ ਬਜ਼ੁਰਗ ਸੀਗੇ ਨਾ ਜੀ, ਉਹ ਵੀ ਕੋਈ ਹੁਣ ਨਹੀਂ, ਕਿਉਂਕਿ ਬੱਚੇ ਸੁਣ ਨਹੀਂ ਰਹੇ ਗੇ ਉਹਨਾਂ ਦੀ। ਤਾਂ ਕਰਕੇ ਇਹ ਸੀਗਾ ਜਿਹੜਾ ਮੰਚ ਹੈ, ਇਹਦੇ ਥਰੂ ਕੀ ਹੈ, ਆਪਣੇ ਬੱਚੇ ਜਾਂ ਫਿਰ ਬੱਚਿਆਂ ਤੋਂ ਇਲਾਵਾ ਵੀ ਜਿਹੜੇ ਹੋਰ ਵੱਡੇ ਹੈਗੇ ਆ, ਜਿਹੜੇ ਕਿ ਇਸ ਇਤਿਹਾਸ ਤੋਂ ਵਾਂਝੇ ਆ ਜਾਣਕਾਰੀ ਤੋਂ, ਉਹਨਾਂ ਨੂੰ ਵੀ ਇਹ ਜਾਣਕਾਰੀ ਬਹੁਤ ਹੀ ਚੰਗੀ ਪ੍ਰਾਪਤ ਹੋਊਗੀ ਇੱਥੋਂ ਹੀ। ਹਾਂਜੀ ਸਰ।
ਠੀਕ, thank you ਭਾਜੀ ਬਹੁਤ। ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੂਬੇਦਾਰ ਮੇਜਰ ਰਜਿੰਦਰ ਸਿੰਘ ਤੇ ਕੈਂਪਸ ਮੈਨੇਜਰ ਅੱਜ ਕੱਲ੍ਹ ਰਾਜ ਹਾਈ ਸਕੂਲ ਦੇ ਵਿੱਚ ਮੈਂ ਡਿਊਟੀ ਕਰ ਰਿਹਾ ਹਾਂ।
ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜਾ ਇਹ ਪ੍ਰੋਗਰਾਮ ਕੀਤਾ ਜਾ ਰਿਹਾ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ, ਇਹ ਚੀਜ਼ ਕਿਵੇਂ ਦੀ ਲੱਗੀ ਤੁਹਾਨੂੰ?
ਹਾਂਜੀ ਸਰ, ਇਹ ਬਹੁਤ ਵਧੀਆ ਇਸ ਸਰਕਾਰ ਵੱਲੋਂ ਉਪਰਾਲੇ ਨੇਗੇ, ਜਿਨ੍ਹਾਂ ਨੇ ਸਾਡੇ ਗੁਰੂਆਂ ਦੀਆਂ ਸ਼ਹੀਦੀਆਂ ਨੂੰ, ਜਿਨ੍ਹਾਂ ਨੇ ਇੱਕ ਹਿੰਦ ਦੀ ਚਾਦਰ ਕਹਿਲਾਇਆ ਗਿਆ ਗਾ, ਜਿਨ੍ਹਾਂ ਨੇ ਛੱਬੀ ਸਾਲ ਤੇ ਨੌਂ ਮਹੀਨੇ ਤੇਰਾਂ ਦਿਨ ਇੱਕ ਭਗਤੀ ਕਰਕੇ ਇਸ ਹਿੰਦ ਧਰਮ ਨੂੰ ਖਾਸ ਕਰਕੇ ਬਚਾਇਆ ਗਿਆ ਗਾ, ਤੇ ਬਹੁਤ ਵਧੀਆ ਉਪਰਾਲੇ ਨੇ ਤਾਂ ਕਿ ਸਾਡੇ ਜਿਹੜੇ ਨੌਜਵਾਨ ਨੇਗੇ, ਜੇ ਸਿੱਖੀ ਸਰੂਪ ਦੇ ਵਿੱਚ ਆਉਣਗੇ ਤਾਂ ਨਸ਼ਿਆਂ ਤੋਂ ਵੀ ਸਾਡਾ ਛੁਟਕਾਰਾ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਇਆਲਾ ਜੀ ਦੇ ਸਾਢੇ ਤਿੰਨ ਸੌ ਸਾਲਾ
ਲੱਗਦਾ ਕਿ ਹੁਣ ਤੱਕ ਬੱਚਿਆਂ ਨੂੰ ਕਈ ਵਾਰ ਨਹੀਂ ਜਾਣਕਾਰੀ ਹੁੰਦੀ ਸਾਡੇ ਇਤਿਹਾਸ ਬਾਰੇ, ਸਾਡੇ ਗੁਰੂਆਂ ਬਾਰੇ, ਤਾਂ ਇੱਥੇ ਉਹ ਜਾਣਕਾਰੀ ਮਿਲੂਗੀ।
ਹਾਂਜੀ ਸਰ, ਇੱਥੋਂ ਵੀ ਜਾਣਕਾਰੀ ਹੋਊਗੀ।
ਸ਼ਹੀਦੀ ਸ਼ਤਾਬਦੀ ਸਮਾਗਮਾਂ ਨੂੰ ਮਨਾਉਂਦੇ ਹੋਏ
ਬਾਕੀ ਮੇਰੀ ਇੱਕ ਗੁਜ਼ਾਰਿਸ਼ ਹੈ, ਜਿੱਦਾਂ ਕਿ ਅਸੀਂ ਆਰਮੀ ਦੇ ਵਿੱਚ ਆ, ਇੱਕ ਆਰਟੀਜੀਸੀ ਰੱਖੇ ਜਾਂਦੇ ਨੇ, ਤਾਂ ਸਾਡੇ ਸਕੂਲਾਂ ਦੇ ਵਿੱਚ ਵੀ ਇਹਨਾਂ ਧਰਮਾਂ ਨੂੰ ਉੱਪਰ ਚੱਕਣ ਵਾਸਤੇ ਜਾਂ ਉਹਨਾਂ ਇਤਿਹਾਸ ਦੱਸਣ ਵਾਸਤੇ ਅਲੱਗ ਤੋਂ ਕਲਾਸਾਂ ਸਟਾਰਟ ਹੋਣੀਆਂ ਚਾਹੀਦੀਆਂ ਸੀ।
ਪੰਜਾਬ ਸਰਕਾਰ ਵੱਲੋਂ ਬਹੁਤ ਸਾਰੇ ਪ੍ਰੋਗਰਾਮ ਉਲੀਕੇ ਗਏ ਨੇ, ਜਿਨ੍ਹਾਂ ਵਿੱਚ